ਸ਼ਹਿਰ ਦੇ ਵਿੱਚ ਇਹਦਾ ਇਹਦਾ ਕਿੱਥੋਂ ਕਿੱਥੋਂ ਕੀ ਕੀ ਪੈਂਦਾ, ਉਹਨੂੰ ਰੋਕਿਆ ਜਾਊਗਾ।
ਮਤਲਬ ਇਹ ਜਿਹੜਾ ਪਿੱਛੋਂ ਪਾਣੀ ਆ ਰਿਹਾ, ਇੱਥੇ ਦਾ ਘਾਟ ਬਣਾ ਦਿੱਤਾ ਜਾਵੇਗਾ।
ਘਾਟ ਬਣਾ ਕੇ ਇੱਥੇ ਵਿੱਚ ਵੜ ਸਕਾਂਗੇ, ਇਸ਼ਨਾਨ ਕਰ ਕਰ ਸਕਾਂਗੇ, ਕਿਉਂਕਿ ਪਹਿਲਾਂ ਜਿਹੜੀ ਹੈਗੀ ਇਹਦੋਂ ਪਿੱਛੇ ਇੰਡਸਟਰੀ ਕੋਈ ਨਹੀਂ ਗੀ ਤੇ ਇਹਦੋਂ ਅੱਗੇ ਹੀ ਸਾਰਾ ਸ਼ਹਿਰ ਸ਼ੁਰੂ ਹੁੰਦਾ। ਤੇ ਫਿਰ ਜਦੋਂ ਆਪਾਂ ਐਂਟਰੀ ਜਦੋਂ ਆਪਾਂ ਜਿਹੋ ਜਿਹੀ ਦੇਵਾਂਗੇ ਤੇ ਸ਼ਹਿਰ ਵਾਲਿਆਂ ਨੂੰ ਕਹਾਂਗੇ ਕਿ ਇਹੋ ਜਿਹਾ ਪਾਣੀ ਸਾਫ਼ ਸਾਡਾ ਦੂਸਰੇ ਬੰਨੇ ਜਾਣਾ ਚਾਹੀਦਾ।
ਬੜੇ ਖੁਸ਼ ਹੋ ਰਹੇ ਨੇ। ਮੈਂ ਆਸ-ਪਾਸ ਦੇਖਿਆ, ਲੋਕਾਂ ਨਾਲ ਗੱਲ ਕਰ ਰਹੇ ਕਿ ਅਸੀਂ ਇੱਥੇ ਨਹਾਉਂਦੇ ਸੀਗੇ, ਕਹਿੰਦੇ ਦੁਬਾਰਾ ਹੁਣ ਅਸੀਂ ਨਹਾ ਪਾਵਾਂਗੇ ਇਸ ਇਹ ਘਾਟ ਜਿਹੜਾ ਬਣਾਇਆ ਜਾ ਰਿਹਾ।
ਕਿਉਂਕਿ ਲੋਕ ਤਾਂ ਸਦਾ ਹੀ ਚਾਹੁੰਦੇ ਆ, ਲੋਕਾਂ ਦੇ ਉੱਤੇ ਹੀ ਇਹ ਸਾਰਾ ਕੁਝ ਜ਼ੁਲਮ ਹੋ ਰਿਹਾ, ਕਿਉਂਕਿ ਜਿਹੜੇ ਜਲਚਰ ਜੀਵ ਖਤਮ ਹੋ ਗਏ, ਜਿਹੜੇ ਨੇੜੇ ਤੇੜੇ ਲੋਕ ਵਸਦੇ ਸੀ। ਬੜਾ ਵੱਡਾ ਇਹਨਾਂ ਦਾ ਸਮੱਸਿਆ ਜਿਹੜਾ ਮੁੱਦਾ ਹੈਗਾ ਧੂਏ ਦਾ ਸੀ, ਉਹ ਕਾਫੀ ਜਿਹੜਾ ਹੈਗਾ ਕਾਫੀ ਹੱਦ ਤੱਕ ਕੰਟਰੋਲ 'ਚ ਹੋਇਆ। ਅੱਜ ਵੀ ਕੁਛ ਇਸ ਮੁਹੱਲਾ ਨਿਵਾਸੀ ਆਏ ਸੀ ਵੀ ਕੋਈ ਫੈਕਟਰੀ ਇੱਥੇ ਧੂਆਂ ਪਾਉਂਦੀ ਹੈ, ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਦੱਸਾਂਗੇ ਕਿ ਜਿੱਥੇ ਵੀ ਕੋਈ ਇਹੋ ਜਿਹਾ ਹੁੰਦਾ, ਉਹ ਲੋਕੇਸ਼ਨ ਲਾ ਕੇ ਟਾਈਮ ਦੇ ਨਾਲ ਉਹ ਸਾਨੂੰ ਭੇਜ ਸਕਦੇ ਆ। ਪੋਲੂਸ਼ਨ ਕੰਟਰੋਲ ਬੋਰਡ ਦੇ ਇੱਥੇ ਰੋਜ਼ਾਨਾ ਇੱਕ ਬੰਦਾ ਲੱਗਾ ਹੋਇਆ ਪੱਕਾ, ਉਹ ਆਪ ਵੀ ਦੇਖਦੇ ਖੜ ਕੇ ਵੀ ਕਿਹੜੀ ਤੇ ਚਿਮਨੀ ਚੋਂ ਧੂੰਆਂ ਨਿਕਲਦਾ। ਤੇ ਆਉਣ ਵਾਲੇ ਮਾਰਚ ਤੱਕ ਇੱਕ ਹੋਰ ਆ ਗਿਆ ਕਿ ਇਹਨੂੰ ਹੋਰ ਵੀ ਜਿਹੜਾ ਹੈਗਾ ਹਵਾ 'ਚ ਜਿਹੜਾ ਛੱਡਣਾ, ਇਹਨੂੰ ਹੋਰ ਵੀ ਪਿਉਰੀਫਾਈ ਕਰਕੇ ਉਹ ਵੀ ਸਿਸਟਮ ਜਿਹੜਾ ਹੈਗਾ ਇਹਨਾਂ ਨੂੰ ਮਾਰਚ ਤੱਕ ਹਦਾਇਤਾਂ ਮਈ ਤੱਕ ਹੋਈਆਂ।